ਜੀ ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸ਼ੁਰੂਆਤ ਕਰਦੇ ਆ ਤੇ ਨਵੇਂ ਵਲੌਗ ਦੇ ਵਿੱਚ। ਤੇ ਮੈਂ ਸਕੂਲੋਂ ਆ ਗਿਆ ਟਾਈਮ ਸਿਰ ਹੀ ਘਰੇ ਹੀ। ਤੇ ਹੁਣ ਮੈਂ ਸੁੱਤਾ ਉੱਠਾ ਵਾਂ, ਨਾਲ ਮਨਜੋਤ ਵੀ ਆ ਬਾਹਰ ਉੱਡਿਆ ਤੰਗ ਕਰਨ ਡਿਆ ਵਾ। ਬਾਹਰ ਡੇ ਭਰਾਵਾ ਕੰਡੀ ਡੇ ਕਰਨ, ਨਾਲ ਇੱਕ ਹੋਰ ਵੀਰ ਆਇਆ ਆਪਣਾ, ਤੇ ਦੋਵੇਂ ਰਲ ਮਿਲ ਕੇ ਭਰਾਵਾ ਕੰਡੀ ਡੇ ਕਰਨ ਮੇਰੀ। ਤੇ ਮੈਂ ਮੰਮੀ ਡੈਡੀ ਨੂੰ ਉਡੀਕਣ ਡਿਆ ਵਾਂ, ਤੇ ਫਿਰ ਅੱਜ ਜਾਵਾਂਗੇ ਅਸੀਂ ਦੀਪੂ ਚਾਚੇ ਵੱਲ, ਹਨਾ, ਉਹਨੂੰ ਵੀ ਯਾਰ ਉਹਦਾ ਮੂੰਹ ਮਿੱਠਾ ਕਰਾ ਕੇ ਆਈਏ। ਪੇਮੈਂਟ ਆਈ ਆਪਣੀ ਪਹਿਲੀ, ਤੇ ਉਹਦੇ ਕਰਕੇ ਸਾਰਾ ਕੁਝ ਹਨਾ ਕੰਮ ਹੋਇਆ ਵਾ। ਤੇ ਫਿਰ ਹਟ ਜਾਓ ਤੁਸੀਂ, ਫਿਰ ਉਹਨੂੰ ਆਪਾਂ ਹਨਾ ਚਾਚੇ ਨੂੰ ਪੇਮੈਂਟ ਦੇ ਕੇ ਆਈਏ ਨਾ ਵਾ, ਆਪਣਾ ਮੂੰਹ ਮਿੱਠਾ ਕਰਾ ਕੇ ਆਈਏ ਚਾਚੇ ਦਾ। ਲੈ ਮੰਮੀ ਡੈਡੀ ਹੁਣੀ ਵੀ ਘਰੇ ਆ ਗਏ ਆ।
ਨਹੀਂ, ਮੈਂ ਪਹਿਲਾਂ ਆ ਗਈ। ਉਹ ਕਿਤੇ ਪਾਪਾ ਕਿਤੇ ਫੋਨ 'ਚ ਗੱਲ ਡਿਆ ਨਾ ਕਰਨ ਕਿਸੇ ਦੇ ਨਾਲ ਕਿ 7 ਵਜੇ ਛੁੱਟੀ ਹੋਣੀ ਆ। ਤੇ ਮੈਂ ਤੇਰੇ ਡੈਡੀ ਨੂੰ ਫੋਨ ਕਰਤਾ ਕਿ ਮੈਂ 7 ਵਜੇ ਛੁੱਟੀ ਹੋਈ, ਤੂੰ ਆ ਜਾ ਲੈਣ ਵਾਸਤੇ।
ਤੇ ਜਲਦੀ ਆ ਗਏ।
ਤੇ ਡੈਡੀ
ਤੇ ਅੱਜ ਆਪਾਂ ਚੱਲੇ ਆ, ਲੈ ਵੀ ਆਉਂਦੇ ਆ, ਚਾਹ ਬਣਾ ਲਈ ਓ ਮੰਮੀ ਨੇ। ਤੇ ਚਾਹ ਦਾ ਤੇ ਸਾਡਾ ਟੱਬਰ ਐਡਾ ਸ਼ੌਕੀਨ ਆ ਨਾ, ਅਮਲ ਹੋਇਆ ਚਾਹ ਦਾ ਸਾਡੇ ਟੱਬਰ ਨੂੰ ਤੇ। ਲੈ ਵੀ ਅੱਜ ਅੰਮੀ ਆਪਾਂ ਕਿੱਥੇ ਚੱਲੇ ਆ?
ਤੇਰੇ ਚਾਚੇ ਘਰ ਨਾਲ ਤੇ ਦਾਦੇ ਘਰ ਕੇ ਉਹਨਾਂ ਨੂੰ ਵਧਾਈ ਦੇ ਕੇ ਆਈਏ।
ਹਾਂ, ਪਹਿਲੀ ਸੈਲਰੀ ਆਈ ਆ ਭਰਾਵਾ, ਉਹਨਾਂ ਨੂੰ ਵਧਾਈ ਦੇਣੀ ਬਣਦੀ ਆ।
ਉਹਨਾਂ ਦਾ ਵੀ ਮੂੰਹ ਮਿੱਠਾ ਕਰਾ ਦਈਏ।
ਹਾਂ। ਹਾਂ, ਲੱਗਾ ਵਲੋਗ ਆਪਣਾ ਵੇਖਣ ਡੇ ਮੰਮੀ ਹੁਣੀ ਕੱਲ੍ਹ ਵਾਲਾ। ਪਾਪਾ ਰੈਡੀ ਹੋਣ ਡੇ ਆ ਪਰ ਦੂਸਰੇ ਕਮਰੇ 'ਚ, ਫਿਰ ਚੱਲੀਏ ਆਪਾਂ ਉਹਨਾਂ ਨਾਲ, ਚਾਚੇ ਨਾਲ। ਇੱਧਰ ਪਾਪਾ ਵੀ ਰੈਡੀ ਹੋ ਗਏ ਆ ਤੇ ਚੱਲੀਏ ਪਾਪਾ ਫਿਰ? ਚੱਲੀਏ। ਨਹੀਂ, ਪਹਿਲਾਂ ਹਜੇ ਆਪਾਂ ਕਹਿੰਦੇ ਆਪਣਾ ਮਠਿਆਈ ਲੈ ਆਈਏ ਤੇ ਫਿਰ ਮੰਮੀ ਨੂੰ ਘਰੋਂ ਲੈ ਕੇ ਫਿਰ ਜਾਂਦੇ ਆ ਨਾ ਡੈਡੀ।
ਇਹ ਵੀ ਟੀ-ਸ਼ਰਟ ਇਹੋ ਪਾਉਣੀ ਫਿਰ ਆਂਦਾ ਮੈਂ।
ਹੀਟਰ ਲਾਇਆ ਭਰਾਵਾ, ਪੈਰਾਂ 'ਚ ਠੰਡ ਬਹੁਤ ਜ਼ਿਆਦੀ ਹੈ। ਅਭੀ ਚੱਲੀਏ ਹੁਣ ਮੈਂ ਤੇ ਪਾਪਾ ਡੱਬਾ ਲੈਣ ਚੱਲੀਏ।
ਚੱਲ ਮੇਰੇ ਪੁੱਤ ਚੱਲੀਏ।
ਤੇ ਫਿਰ ਮੰਮੀ ਘਰੇ ਹੀ ਆ ਤੇ ਮੈਂ ਚੱਲ ਯਾਰ ਹੋਈ ਆ ਨਾ, ਤਿੰਨਾਂ ਜਣਿਆਂ ਕੋਲ ਬੈਠਿਆ ਨਹੀਂ ਜਾਂਦਾ। ਤੇ ਆਪਾਂ ਫਿਰ ਮਠਿਆਈ ਲੈ ਆਈਏ ਹਨਾ, ਫਿਰ ਚਾਚੇ ਦਾ ਮੂੰਹ ਮਿੱਠਾ ਕਰਾ ਦਈਏ। ਚਾਚੇ ਨੇ ਕਹਿਣਾ ਆਇਆ ਨਹੀਂ ਆ। ਫਿਰ ਮੈਂ ਕਿਹਾ ਚੱਲ ਪਹਿਲਾਂ ਆਪਦਾ ਪਹਿਲਾਂ ਚੱਲੇ ਆਪਾਂ, ਪਰ ਮੈਂ ਨਹੀਂ ਯਾਰ, ਪਹਿਲਾਂ ਬਾਬਾ ਯਾਰ ਜਿਹਦੇ ਜਿੱਥੇ ਸੁੱਖ ਨਾਲ ਆਪਣਾ ਸੁੱਖੀ ਆ ਨਾ, ਪਹਿਲਾਂ ਉਹ ਲਾਉਣੀ ਚਾਹੀਦੀ ਆ। ਬਾਪੂ ਨੇ ਕਿਹਾ, ਫਿਰ ਬਾਪੂ ਕਹਿੰਦਾ ਫਿਰ ਚਾਚੇ ਵੱਲ ਦੇ ਆਵਾਂ, ਕੋਈ ਚੱਕਰ ਨਹੀਂ। ਤੇ ਹੁਣ ਆਪਾਂ ਚੱਲੇ ਆਂ ਚਾਚੇ ਵੱਲ, ਪਹਿਲਾਂ ਮੈਂ ਮਠਿਆਈ ਲੈ ਆਵਾਂ, ਫਿਰ ਜਾਂਦੇ ਆਂ। ਲੈ ਮੈਂ ਮਠਿਆਈ ਲੈ ਲਈਏ ਯਾਰ।
ਚਮ ਚਮ ਹੋ ਜੇ ਹਨਾ।
ਮਠਿਆਈ ਲੈ ਲਈਏ ਯਾਰ। ਆ ਵੀ ਵੇਖਣ ਡੇ ਚੋਂ ਫੇਵਰਟ ਕਰਨ ਡੇ ਕਿਹੜੀ ਖੜੀਏ, ਕਿਹੜੀ ਜ਼ਿਆਦਾ ਵਧੀਆ ਹੋਊਗੀ, ਉਹ ਖੜਦੇ ਆ ਫਿਰ ਆਪਾਂ। ਇਹ ਪਸੰਦ ਤੇ ਕਰ ਲਈਏ ਕਿਹੜੀ ਕਰਨੀ ਇਹ ਚੀਜ਼। ਇਹ ਵੀਰ ਲੱਗਾ ਕਰਨ। ਉਹ ਖੜੀਏ ਆਪਾਂ। ਵੀ ਆਹ ਕਰਾ ਲਈ ਚਮਚਮ ਇੱਕ। ਬਹੁਤ ਵਧੀਆ ਵੈਰਾਈਟੀਆਂ ਲੱਗੀਆਂ ਇਸ ਦੇ। ਵੈਸੇ ਮੇਰੇ ਚਮਚਮ ਫੇਵਰੇਟ, ਚਮ ਚਮ ਤੇ ਆ ਮਿਲਕ ਕੇਕ ਜਿਹੜਾ ਆਹ ਜਿਹੜਾ ਬਹੁਤ ਜ਼ਿਆਦਾ ਵਧੀਆ ਲੱਗਦਾ ਮੈਨੂੰ। ਇਹ ਵੀ ਉੱਧਰ ਪੈਕਿੰਗ ਹੁੰਦੀ ਹੈ ਜੀ ਆਪਣੀ ਡੱਬੇ ਦੀ, ਮਠਿਆਈ ਦੀ।
ਲੈ ਵੀ ਮਸ਼ੀਨ ਜੀ ਮਾਰਤੀ ਏ। ਲਿਫਾਫਾ ਜਿਹਾ ਜੋੜ ਦੇ ਇਹਦੇ ਨਾਲ ਹੀਟਰ ਹੀਟਿੰਗ ਵਾਲੀ। ਚੱਲ ਕਰਤਾ ਇਕੱਠਾ ਲਿਫਾਫਾ। ਘਰੇ ਜਾਣ ਡੇ ਹੁਣ ਆਪਾਂ। ਮੰਮੀ ਨੂੰ ਵੀ ਚੁੱਕੀਏ ਤੇ ਫੇਰ ਚੱਲੀਏ ਆਪਾਂ ਚਾਚੇ ਵੱਲ। ਮੋਟਰਸਾਈਕਲ ਮੈਂ ਬੜਾ ਚਲਾਉਣਾ ਉਦੋਂ ਦਾ, ਜਦੋਂ ਦਾ ਆਪਣਾ ਤਿਆਰ ਕਰਾਇਆ ਨਾ, ਵਧੀਆ ਲੱਗਦਾ ਚਲਾਉਣ 'ਚ ਹੁਣ, ਮਜ਼ਾ ਜਿਹਾ ਆਉਂਦਾ ਫੇਰ। ਚਲੋ, ਚਲੋ, ਚਲੋ।
ਜੱਸੀ ਆ ਕਿੱਡੀ।
ਆ ਜਮੀ ਭਾਲੂ ਬਣ ਗਿਆ, ਭਾਲੂ। ਚੱਲ ਲਈ ਆ ਵਿਚਾਰੇ ਨੂੰ ਜੈਕੀ ਨੂੰ ਇੱਥੇ ਖੜਨਾ ਪੈਣਾ। ਕਿਰਨ ਨੂੰ ਵੀ ਚਾਚੇ ਘਰੇ ਖੜ ਕੇ ਖੜਨਾ, ਚੰਗਾ।
ਇਹਦੀ ਉਹ ਦੋ ਸਾਨੂੰ ਜੱਸੀ।
ਹਾਂ।
ਇਹਦੀ ਉਹ ਕੰਬਲੀ ਜਿੱਥੇ ਲਿਆ ਕੇ ਰੱਖ।
ਇਹਦੀ ਮੈਂ ਵਿਛਾ ਦੇਣਾ ਕੰਬਲੀ, ਕੋਈ ਗੱਲ ਨਹੀਂ।
ਜੈਕੀ ਵੇਖ।
ਠੀਕ ਠਾਕ ਵਾ? ਤੁਹਾਨੂੰ ਬਹੁਤੀਆਂ ਬਹੁਤੀਆਂ
ਲੈ
ਭਾਈ, ਫੇਰ ਮੈਂ ਆਪਣਾ ਉਹ ਦੇਵਾਂ ਇੰਟਰੋਡਕਸ਼ਨ।
ਆਹੋ, ਆਹੋ। ਇਹ ਵੀ ਭਰਾ ਹੀ ਆਪਣਾ, ਇਹ ਵੀ ਖਾਸ ਹੀ ਆ ਬੰਦਾ।
ਹੋਰ?
ਇਹਨੂੰ ਲੱਗੇ ਖੜਨ ਭਰਾਵਾ, ਮੈਂ ਮੈਨੂੰ ਛੱਡ ਆ ਨਾਲੇ। ਤਿੰਨ ਜਣੇ ਬੈਠੇ ਨਹੀਂ ਜਾਣੇ ਮੋਟਰਸਾਈਕਲ ਤੇ, ਤੇ ਫੇਰ ਮੈਂ ਇਹਨੂੰ ਸੱਦ ਲਿਆ ਆਪਣੇ ਭਰਾ ਨੂੰ। ਮੈਂ ਕਿਹਾ ਆ ਜਾ ਚੱਲੀਏ ਫੇਰ। ਲੈ ਵੀ ਆ ਗਏ ਘਰੇ। ਖੋਲੋ ਬੂਹਾ। ਓਏ ਓਏ, ਕਿੱਦਾਂ ਢੇਰੀ ਢਾਈ ਹੋਈ ਸੀ।
ਹੋਰ ਕਿੱਦਾਂ ਹੈ?
ਮੈਂ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ? ਮੈਂ ਤਾਂ ਕੀ ਹੋ ਗਿਆ ਨਾ ਆ ਕੇ।
ਸਤਿ ਸ੍ਰੀ ਅਕਾਲ, ਕੀ ਹਾਲ? ਲੱਡੂ ਲਾਦਾ ਨੇ ਉੱਥੇ ਵਿੰਗੇ ਕਰ ਦੇਣੇ, ਜੇ ਲਿਆਂਦੇ ਕਿਤੇ ਦੋ ਹੱਥ ਲੈ ਆਈ ਜਾਂਦੇ, ਉਹ ਕੱਛੇ ਮਾਰ ਲੈਣ, ਵਿੰਗੇ ਕਰ ਦੇਣੇ ਉਹਨੇ।
ਆਹੋ, ਘਰ ਦੇ ਡੱਬਾ ਆਏ ਹੋਣੇ ਪਿਚਕ ਹੋ ਜੇ। ਮੈਂ ਕਹਿੰਦੀ ਮੇਰੀ ਵੀਡੀਓ ਬਣਾ ਦੇ ਪਹਿਲਾਂ।
ਡੱਬਾ ਨੂੰ ਫੜਾਓ।
ਡੱਬਾ ਫੜਾ ਦੇ ਨਾ।
ਹਾਂ।
ਤੁਹਾਡੇ ਪੋਤਰੇ ਦੀ ਸੈਲਰੀ ਆ ਗਈ ਐ।
ਲੱਖ ਲੱਖ ਵਧਾਈ, ਕਰੋੜ ਕਰੋੜ।
ਕਿਉਂਕਿ ਪਹਿਲਾਂ ਤੁਹਾਨੂੰ ਸ਼ੁਰੂਆਤ ਤੁਹਾਡੇ ਤੋਂ ਹੈ।
ਲੈ ਵੀ ਕਹਿੰਦੇ ਮਹਾਰਾਜ ਜੀ ਬਾਬੇ ਦਾ ਮੂੰਹ ਮਿੱਠਾ ਕਰਾ ਦਈਏ।
ਆ ਜਾਓ ਸੰਦੀਪ।
ਚੜਾਉਣਾ ਤੇ ਤੂੰ
2 ਮਿੰਟ ਆ ਜਾਓ। ਆ ਜਾਓ ਸੰਦੀਪ, 2 ਮਿੰਟ। ਟੇਬਲ ਤੇ ਰੱਖ ਦੇ। ਰੱਖ ਕੇ ਤੇ ਮੱਥਾ ਟੇਕ ਦੇ। ਪਹਿਲਾਂ ਬਾਬੇ ਦੀ ਕਰਾਵਾਂਗੇ ਅਰਦਾਸ ਇੱਥੇ ਆਪਣੇ।
ਆਓ।
ਬੱਤੀ ਗਈ। ਬੱਤੀ ਫੇਰ ਬੰਦ ਹੋ ਗਈ।
ਆ ਗਈ ਬੱਤੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦਰਬਾਰ ਕਿੱਡਾ ਸੋਹਣਾ ਬਣਾਇਆ ਨਾ।
ਸੋਹਣਾ ਬਣਿਆ, ਬੜਾ ਵਧੀਆ।
ਵਾਹਿਗੁਰੂ, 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 ਵਾਹਿਗੁਰੂ। ਦੋ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਂ ਹੋਵੇ ਰਾਸ, ਦੀਨੇ ਤਾਪ ਨਿਵਾਰਨਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੀ, ਜਾ ਕੀ ਪ੍ਰਭ ਆਗੇ ਅਰਦਾਸ। ਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਗਉਤੀ ਸਾਹਿਬ ਵਾਰਸੀ ਭਗਉਤੀ ਪਾਤਸ਼ਾਹੀ ਦਸਵੀਂ ਪੌੜੀ ਪ੍ਰਥਮ ਭਗਉਤੀ ਸਿਮਰ ਕੇ ਸ੍ਰੀ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਮਦਾਸੀ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠਿਆ ਸਭ ਦੁਖ ਜਾਏ। ਸ੍ਰੀ ਗੁਰੂ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਧਾਇ, ਸਭ ਥਾਈਂ ਉਹਨਾਂ ਦੀ ਸਹਾਇ। ਦਸਵੇਂ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਸਭ ਥਾਈਂ ਉਹਨਾਂ ਦੀ ਸਹਾਇ। ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ, 11ਵੀਂ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ੍ਰੀ ਸਿੰਘ ਸਿੰਘਣੀਆਂ ਭੁਜੰਗੀਆਂ ਦੇ ਚਰਨਾਂ ਕਮਲਾਂ ਚ ਅਰਦਾਸ ਬੇਨਤੀ, ਅਕਾਲ ਪੁਰਖ ਵਾਹਿਗੁਰੂ ਆਪ ਦੇ ਚਰਨਾਂ ਕਮਲਾਂ ਚ ਅਰਦਾਸ ਬੇਨਤੀ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਪਹਿਲਾਂ ਵੀ ਕੀਤੀ ਸਤਿਗੁਰੂ ਸੱਚੇ ਪਾਤਸ਼ਾਹ, ਹੁਣ ਵੀ ਕਰ ਰਹੇ ਆ ਸਤਿਗੁਰੂ ਸੱਚੇ ਪਾਤਸ਼ਾਹ ਜੀ। ਆਪ ਨੇ ਅਪਾਰ ਕਿਰਪਾ ਕੀਤੀ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਜੱਸੀ ਦਾ ਚੈਨਲ ਚੱਲਿਆ, ਅੰਗ ਸੰਗ ਸਹਾਈ ਹੋਏ। ਮਹਾਰਾਜ ਬਰਕਤਾਂ ਪਾਈਆਂ, ਪਹਿਲੀ ਤਨਖਾਹ ਹੀ ਆਪ ਦੀ ਤਨਖਾਹ ਜੋ ਆਪ ਨੇ ਰਿਜ਼ਕ, ਆਪ ਨੇ ਧਨ ਦੌਲਤ ਬਖਸ਼ਿਆ। ਫੁੱਲ ਭੇਟਾ ਮਨਜ਼ੂਰ ਕਰਨਾ। ਆਪ ਦੀ ਹਜ਼ੂਰੀ ਚ ਮਠਿਆਈ ਦਾ ਪ੍ਰਸਾਦ ਸੱਜ ਕੇ ਹਾਜ਼ਰ ਹੈ, ਦਰ ਪ੍ਰਵਾਨ ਕਰੋ। ਦਰ ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤ ਦੀ ਰਸਨੀ ਲਾਇਕ ਹੋਵੇ। ਜੋ ਜੀ ਸਕੇ ਸੋ ਆਪ ਜੀ ਦਾ ਪਵਿੱਤਰ ਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜਪੇ, ਕਮਾਈਆਂ ਤੇ ਬਰਕਤਾਂ ਪਾਉਣੀਆਂ। ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ, ਮਾਂ ਬਾਪ ਦਾ ਆਗਿਆਕਾਰੀ ਹੋਏ, ਘਰ ਪਰਿਵਾਰ ਸੁੱਖ ਸ਼ਾਂਤੀਆਂ ਵਰਤਾਉਣੀਆਂ, ਚੜ੍ਹਦੀ ਕਲਾ ਪੈਰਾਂ ਦੁਸ਼ਮਣਾਂ ਦੀ ਮਾਤ ਪਾਉਣੀ। ਸਹੀ ਸੰਤ ਪਿਆਰਿਆਂ ਦੇ ਮਿਲ ਮਿਲਾਉਣੇ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਜੋ ਜੀ ਆਪ ਦੇ ਦਰ ਰਾਜੀ ਜਾਵੇ। ਅੜੇ ਸੋ ਚੜੇ, ਸਰਨ ਪਰੇ ਸੋ ਤਰੇ, ਨਾਮ ਦੀ ਚੜ੍ਹਦੀ ਹੋਏ ਕਲਾ, ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਤੇਰੇ ਭਾਣੇ
ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੋਗ ਲਾਓ, ਰਹਿਮਤ ਕਰੋ, ਬਖਸ਼ਿਸ਼ ਕਰੋ ਸਤਿਗੁਰੂ ਸੱਚੇ ਪਾਤਸ਼ਾਹ।
ਹਾਏ ਹਾਏ, ਹਰ ਵਾਰੀ ਕਰਦੀ।
ਵਾਹਿਗੁਰੂ, ਸੱਚੇ ਪਾਤਸ਼ਾਹ।
ਹਾਂ, ਥੱਲੇ ਸੁੱਟਤੀ ਆ? ਹੈਂ? ਥੱਲੇ ਸੁੱਟਤੀ ਆ?
ਉਹਦੇ ਟੰਗੇ ਹੀ ਮਾਰੀ ਨਾ।
ਅੱਛਾ, ਅੱਛਾ। ਭੈਣ ਨੇ ਕਿੱਦਾਂ ਚੀਜ਼ਾਂ ਇਕੱਠੀਆਂ ਕਰ
ਰੱਖ ਛੱਡੀ ਦੀਆਂ।
ਸਾਰਾ ਪਰਿਵਾਰ ਬਹਿ ਕੇ ਹੁਣ ਚਾਹ ਪਾਣੀ ਪੀਏ ਆਪਾਂ। ਆਹ ਚੰਗੀਆਂ ਸਵਾਦ ਆ ਮੂੰਗਫਲੀਆਂ ਜੀਆਂ।
ਪਲਾਈ ਨਾਲ ਹੁਣ ਨਹੀਂ, ਉਹਦੇ ਠੰਡ ਨਹੀਂ।
ਰਾਤ ਮੈਂ ਉੱਧਰ ਸੁੱਤੀ ਨਾ, ਤੇ ਵਧੀਆ ਰਿਹਾ ਮੈਨੂੰ ਨੀਂਦ।
ਲਿਖਾਈਏ ਹੁਣ। ਇਹਨੇ ਬਹਿ ਕੇ।
ਫਲਾਈ ਜਾ।
ਇੱਧਰ ਮੰਮੀ ਗੱਚਕ ਤੋਂ ਲੜੀ ਜਾਂਦੀ ਏ।
ਆਹ ਕਹਿੰਦਾ 50 ਦੀ ਆਈ ਆ।
50, 60 ਦੀ ਆਈ ਆ, ਦਹਾਂ ਦਾ ਤੇਲ।
ਆਹੋ, ਦਹਾਂ ਦਾ ਤੇਲ ਵੀ ਲੱਗਾ ਵਾ।
ਪਵਾ ਕੇ ਦੇਣ ਮੈਂ।
ਦਹਾਂ ਦਾ ਤੇਲ ਵੀ ਲੱਗਾ ਵਾ।
ਲੈਣੇ ਤੇਰੇ ਕੋਲ, ਜਿਹੜੀ ਸਿੱਧੀ ਗੱਲ ਭਰਾ, ਅੱਜ ਤੇ ਚੱਲ ਹੁਣ ਪਿਆਰ ਨਾਲ ਖਾ ਲਾ, ਘਰ ਜਾ ਕੇ ਲੈ ਲਾਂਗੇ।
ਹਾਂ, ਅੱਜ ਬਖਸ਼ਤਾ ਵਾ ਅੱਜ।
ਮੈਂ ਤੇ ਬਖਸ਼ਤਾ, ਮੈਂ ਕਿਹਾ ਚਲੋ ਕੋਈ
ਦਹਾਂ ਦਾ ਗੋਲ ਗੱਪੇ।
ਆਹੋ, ਘਰੇ ਆਏ, ਚੱਲ ਕੀ ਕਹਿਣਾ।
ਹੁਣ ਕਦੇ ਘਰੇ ਆਏ ਜੇ, ਸਿੱਧੀ ਜਿਹੜੀ ਗੱਲ ਏ ਪੰਜਾਬੀ।
ਦਹਾਂ ਦੇ ਗੋਲ ਗੱਪੇ ਖਵਾਲ ਦਾਂਗੀ, ਚੰਗਾ?
ਹੈਂ?
ਦਹਾਂ ਦੇ ਗੋਲ ਗੱਪੇ ਖਵਾਲ ਦਾਂਗੀ।
ਮੇਰੀ ਮਰਜ਼ੀ ਵਾਲੀ ਰੇਹੜੀ ਤੇ ਖਲੋਣਾ ਜੇ। ਤੁਸੀਂ ਤੇ ਉਹ ਭਾਪੇ ਲਾਗੇ ਖਲੋ ਜਾਂਦੇ ਜੇ, ਜਾਂ ਸੋਟੀ ਨਾਲ ਫੇਰਦਾ ਉਹ।
ਇਹ ਬਾਬਾ ਈ ਏ, ਇਹ ਬਾਬਾ ਈ ਏ। ਬਾਬਾ ਠੰਡ ਵਰਤਾ, ਬਾਬਾ ਠੰਡ ਵਰਤਾ।
ਚੀਜ਼ ਬੜੀ ਬਣੀ।
ਗੁਰੂਆ ਵੇਖ ਕਿੱਡੀ ਘੈਂਟ ਚੀਜ਼ ਬਣਾਈ ਏ ਬਾਪੂ ਨੇ। ਇਹ ਨਹੀਂ, ਨਹੀਂ, ਰੁਕ ਜਾ, ਰੁਕ ਜਾ, ਰੁਕ ਜਾ। ਇਹ ਹਾਂ।
ਚਲੋ ਵਧੀਆ ਗੱਲ।
ਕਿੱਡੀ ਘੈਂਟ ਚੀਜ਼ ਬਣੀ, ਵਧੀਆ।
ਸ਼ਿਵਲਿੰਗ ਨਾ ਬੋਲਦੇ ਨੇ।
ਬੜੀ ਘੈਂਟ ਚੀਜ਼ ਬਣਾਈ ਬਾਪੂ ਨੇ।
ਮੈਨੂੰ ਤੇ ਡਰ ਲੱਗਣ ਡਿਆ ਜੱਸੀ।
ਮਾਸੀ ਡਰਨ ਡਈ, ਮਾਸੀ ਕਹਿੰਦੀ ਮੈਨੂੰ ਡਰ ਲੱਗਦਾ।
ਡਰ ਕਾਹਦਾ?
ਮਾਸੀ ਅਸਲ ਮੈਨੂੰ ਬਹੁਤ ਡਰ ਲੱਗਦਾ, ਮੈਨੂੰ ਆਪ ਭਰਾਵਾ ਸੱਪਾਂ ਤੋਂ। ਲੈ ਵੀ ਇੱਧਰ ਰੋਟੀ ਪਾਣੀ ਖਾ ਲਿਆ ਵਾ ਤੇ ਵਲੌਗ ਬਣਾਇਆ ਨਹੀਂ ਗੁਰੂਆ, ਹੁਣ ਚੇਤੇ ਆਇਆ, ਭੁੱਖ ਬਹੁਤ ਜ਼ਿਆਦਾ ਲੱਗੀ, ਫਿਰ ਰੋਟੀ ਖਾ ਲਈ ਆਪਾਂ। ਇੱਧਰ ਬਾਪੂ ਦੇ ਗੁਰੂਆ ਨੈਟਫਲਿਕਸ ਤੇ ਬਸ ਹੁਣ ਮੂਵੀਆਂ ਵੇਖਣੀਆਂ ਵਾ।
ਯਾਰ, ਕੋਈ ਚੱਜ ਦੀ ਲੱਭੂਗੀ ਫਿਰ ਵੇਖਾਂਗਾ।
ਤੇ ਮੈਂ ਸਿਰ ਵੀ ਧੋਣਾ ਵਾ।
ਲੈ ਵੀ ਘਰੇ ਚੱਲੇ ਆਂ, 2 ਕੁ ਮਿੰਟ ਕੋਈ ਜ਼ਰੂਰੀ ਸਮਾਨ ਲਿਆਉਣਾ ਵਾ। ਤੇ ਚਾਚਾ ਕਹਿੰਦਾ ਅੱਜ ਯਾਰ ਇੱਥੇ ਰਹੋ, ਕਹਿੰਦਾ ਅਸੀਂ ਭਰਾਵਾ ਅਸੀਂ ਰਹਿ ਪੈਂਦੇ ਆਂ ਕਿ ਤੁਸੀਂ ਤੇ ਰਹਿੰਦੇ ਨਹੀਂ ਜੇ। ਫਿਰ ਤਾਂ ਕਰਕੇ ਮੈਂ ਅੱਜ ਸਮਾਨ ਲੈਣ ਚੱਲਾ ਵਾਂ। ਆ ਜਾ, ਆ ਜਾ, ਆ ਜਾ, ਆ ਜਾ, ਲੈ ਆ, ਲੈ ਆ। ਫਿਰ ਤਾਂ ਕਰਕੇ ਯਾਰ ਉਹ ਕਹਿੰਦਾ ਭਰਾਵਾ ਤੁਹਾਡੇ ਵੱਲ ਅਸੀਂ ਰੋਜ਼ ਰਹਿ ਪੈਂਦੇ ਆਂ ਤੇ ਤੁਸੀਂ ਮੰਮਾ ਅਸੀਂ ਕਹੀਏ ਤੇ ਤੁਸੀਂ ਰਹਿੰਦੇ ਨਹੀਂ ਜੇ। ਤੇ ਫਿਰ ਬਾਪੂ ਕਹਿੰਦਾ ਕਿ ਸਵੇਰੇ ਨਾ ਫਿਰ ਔਖ ਹੋ ਜਾਂਦੀ ਕੰਮ ਤੇ ਜਾਣ ਨੂੰ, ਹਨਾ, ਤੇ ਕਹਿੰਦਾ ਕੋਈ ਗੱਲ ਨਹੀਂ, ਇੰਨਾ ਕੁ ਅੱਜ ਕਸ਼ਟ ਤੁਸੀਂ ਚੁੱਕ ਲਓ। ਫਿਰ ਤਾਂ ਕਰਕੇ ਫਿਰ ਮੈਂ ਚੱਲ ਯਾਰ ਰਹਿ ਹੀ ਪੈਂਦੇ, ਕੋਈ ਚੱਕਰ ਨਹੀਂ, ਚਾਚਾ ਡਿਆ ਕਹਿਣ। ਉਹ ਨਾਲ ਮਾਤਾ ਵੀ, ਮੈਂ ਸਮਾਨ ਲੈ ਆਈਏ, ਨਾਲੇ ਕੁੱਤੇ ਨੂੰ ਰੋਟੀ ਪਾ ਆਈਏ ਆਪਾਂ।
ਹੁਸ਼ਿਆਰੀ ਨਾ ਮਾਰੀਂ ਬਸ, ਹੋਰ ਨਹੀਂ ਚੱਕਰ ਵੀ।
ਨਹੀਂ, ਮੈਂ ਤੈਨੂੰ ਜਦੋਂ ਕਿਹਾ ਨਾ ਭਰਾਵਾ ਗੱਡੀ ਤੇਰੀ
ਤੇ ਬੈਲਟ ਕਿਉਂ ਨਹੀਂ ਲਾਈ? ਉਹ ਹੁਣ ਧਰਮਿੰਦਰ ਲਾਊਗਾ।
ਗਾੜੀ ਚੰਗਾ ਅੰਮ੍ਰਿਤਸਰ ਵੱਲ ਨੂੰ ਪਾਈ ਆ ਨਾ।
ਪਰ ਨਹੀਂ ਨਾ, ਸਿਆਣਪ ਇਹੋ ਹੀ ਪੁੱਤ, ਬੈਲਟ ਲਾਉਣੀ ਚਾਹੀਦੀ ਐ। ਹੌਲੀ ਜਾਣ ਦੇ, ਹੌਲੀ, ਨਾ ਕਰ ਏਦਾਂ। ਪੁਲਿਸ ਵਾਲਿਆਂ ਕੋਲ ਮੇਰੇ ਕੋਲ ਮਾਫੀਆਂ ਨਹੀਂ ਮੰਗੀਆਂ ਜਾਣੀਆਂ। ਅਗਲੇ ਬੰਨੇ ਗੱਡੀ ਵੀ ਉਹਨਾਂ ਦੀ ਲੱਗੀ ਆ, ਉਹ ਲਾਈਟਾਂ ਜਗਣ ਡਈਆਂ ਓਏ।
ਵਿੱਚ ਹੈਗੇ?
ਹੈਗੇ ਆ ਵਿੱਚ ਅਗਲੇ।
ਹੋਣੇ ਹੀ ਆ ਅਗਲੇ। ਸਮਾਨ ਲੈ ਗਏ। ਇਹ ਬਾਪੂ ਸਾਡਾ ਆਉਂਦਿਆਂ ਫਿਲਮਾਂ ਵੇਖਣ ਡਿਆ। ਲੈ ਕਰ ਗੱਲ, ਕੁੰਗ ਫੂ ਚੱਲਦਾ ਕਿ ਨਹੀਂ ਇੱਧਰ ਪੂਰਾ ਚੀਨੀਆਂ ਵਾਲਾ? ਉਹ ਵੇਖ ਕਿੱਡੀ ਸੀਰੀਅਸ ਹੋ ਕੇ ਲੱਗੀ। ਲੋ ਵੀ ਚੰਗਾ ਜੀ ਸਾਰਿਆਂ ਨੂੰ, ਮਿਲਦੇ ਆ ਆਪਾਂ ਅਗਲੇ ਵਲੌਗ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ।
ਅੱਜ ਆਪਾਂ ਕਿੰਨਾ ਘਰ ਆ?
ਚਾਚੇ ਵੱਲ।
ਅੱਜ ਚਾਚੇ ਵੱਲ ਆਪਾਂ।